جیہڑا دادے دا کیسی اشنان کرایا نا، کیساں چ پانی پایا نا، اوہدا وی بڑا فائدہ ہویا جی۔ اتوں رکھ کے اسیں پائپاں نال جا جا اتے پایا بڑا پانی ایتھے۔ آہ تے کچھ دناں چ ای آہ گل بن گئی تے اگلی واری کی بنو ایہدا ماحول۔ امب دے پانی تھلے چھپڑ لاؤن نال نا نویں پتے اینے سوہنے نکلے آ نا، بہت ای سوہنے، کولے کولے۔ تے مینوں پتا وی اگلی واری نا ایہدے تھلے اس طرح ای چھپڑ لگا رہیا نا پانی دا، جنے پتے اوہ توں ودھ امب لگن گے ایہنوں۔ کمال ہے جی، بہت ودھیا۔ اک تے دور بڑا جانا پیندا یار مووی بناؤن لئی۔ او بھراوا، میرے تے ای پے گیا بڑا۔ اودھر نوں پت گھمدا۔ اس طرح تیرا تینوں ویڈیو ڈائریکٹر بنا دینا آپاں۔ کیہڑی گل اے جٹا، ایہدا گھم گھم لیا پے کرا دینا۔ ایکشن گھم گھم گیا، slow, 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 slow. ہلے نہ کیمرہ۔ واہ۔ اوہ وکھا اپنے نانے نوں وی۔ ہن وکھا پانی، ہن وکھا۔ لے پانی۔ ایتھوں تک تیری دھار اوہناں دی پنڈ تک پانی میرے حساب نال۔ منڈا ڈردا ای، میرے تے پانی نہ آ جے۔ جاندا ایدھر اوئے۔ آ وے، آ ایدھر، اینوں کر بول۔ آ وے۔ آ ای ساون دی جھڑی، ایویں آکھی جاندے ساون دی جھڑی، آ جے ساون دی جھڑی۔ ویکھ۔ آؤن دے توں ہوا دے بلے ایدھر نوں یار۔ لے لاگے تھوڑا لے میرے۔ کمال ہے یار، ویکھ بھور پیندی اتے اوئے۔ آؤن دے توں، بھور پین دے، اج ساڈے اتے ای پین دے۔ نظارہ ای وکھرا ہے پانی دا۔ ایہہ تے ساڈا خون، پسینہ، پیو دادیاں دا ڈلھا پت۔ داتری وج جاندی سی نا ساڈے، تے نال ای لہو دی تتیری نکلدی ہوندی۔ فیر اسیں دوا دو مٹی گلی گلی اوتھے لاؤنی۔ تے لاگے تیرے ورگا نکا جیہا ہونا تے اوہنوں آکھنا، "بھراوا، ایہدے اتے موت دے۔"
ਉਹਨੇ ਮੂਤਣਾ ਨਾ, ਇੱਥੋਂ ਗੱਲ ਬਣੀ, ਤੂੰ ਵੱਢੀ ਉਂਗਲ ਤੇ ਨਹੀਂ ਮੂਤਦਾ। ਗੱਲ ਇੱਥੋਂ ਬਣੀ, ਉਹ ਤੇਰੇ ਆਖਦੀ ਨੀ ਵੀ ਤੂੰ ਤੇ ਵੱਢੀ ਉਂਗਲ ਤੇ ਨਹੀਂ ਮੂਤਦਾ। ਦਾਤਰੀ ਵੱਜ ਕੇ ਉਂਗਲ ਵੱਢੀ ਜਾਂਦੀ ਹੁੰਦੀ ਤੇ ਲਾਗੇ ਕਿਸੇ ਨੂੰ ਆਹਣਾ, ਭਰਾਵਾ ਛੇਤੀ ਤੇ ਮੂਤ ਦੇ, ਉਹ ਪਿਸ਼ਾਬ ਤੱਤਾ ਜਿਹਾ ਲੱਗਦਾ ਹੁੰਦਾ ਸੀ ਤੇ ਨਾਲੇ ਉਹ ਖੂਨ ਰੁਕ ਜਾਂਦਾ ਹੁੰਦਾ ਸੀ। ਫਿਰ ਅਸੀਂ ਮਿੱਟੀ ਬੰਨ੍ਹਦੇ ਹੁੰਦੇ। ਪੁੱਤ ਸਾਰੇ ਤੇ ਕੰਮ ਦੇ ਪੱਤਣ ਤਰੇ ਆਪਾਂ ਸਾਰੇ। ਓ ਹੋ ਹੋ, ਸੱਚੀ ਠੰਡ ਲੱਗਣ ਲੱਗ ਪਈ ਗੁਰੂਆ, ਕਸਮ ਨਾਲ, ਝੂਠ ਦੀ ਗੱਲ ਨਹੀਂ ਮੈਂ ਕਰਨੀ, ਐਵੇਂ ਮਜ਼ਾਕ ਨਹੀਂ, ਸੀਰੀਅਸਲੀ। ਆਹ ਭੂਰ ਤੇ ਹਵਾ ਪੈਣ ਡਈ ਆ ਨਾ, ਠੰਡ ਲੱਗਣ ਡਈ ਆ। ਸਹੀ ਗੱਲ ਆ, ਠੰਡ ਲੱਗਣ ਡਈ ਐ। ਮਤਲਬ ਐਵੇਂ ਮੈਂ ਉਹ ਨਹੀਂ ਆਂਹਦਾ ਮੈਂ ਕੋਟੀ ਪਾਉਣ ਲੱਗਾ ਵਾਂ, ਮਤਲਬ ਕਹਿਣ ਦਾ ਵੀ ਠੰਡ ਐ ਖਰਿਆ। ਇੱਥੇ ਡਲਹੌਜੀ ਭੁੱਲ ਜੂਗਾ ਕਿ ਜਿਹੜਾ ਮੇਰੇ ਲਾਗੇ ਆ ਕੇ ਖਲੋ ਜੂਗਾ। ਆੜਾ ਹਿਮਾਚਲੀ ਪਹਾੜਾਂ ਪਹੂੜਾਂ ਜਾ ਕੇ ਨੀ ਠੰਡ ਲੈਂਦੇ ਲੋਕ, ਇੱਥੇ ਭੁੱਲ ਜਾਣਗੇ ਜਿਹੜੇ ਇੱਥੇ ਆ ਜਾਣਗੇ ਸਾਡੇ ਬਾਪੂ ਦੇ ਬੂਟੇ ਥੱਲੇ। ਆ ਰਹੇ ਉਤੋਂ ਪੁੱਤ ਬੜੇ ਸੱਜਣ ਮਿੱਤਰ ਆਂਹਦੇ ਆ ਵੀ ਅਸੀਂ ਜਾਣਾ ਅੰਬ ਦਾਦੇ ਨੂੰ। ਮੈਂ ਪਹਿਲਾਂ ਜਾ ਕੇ ਨਾ ਦਾਦੇ ਨੂੰ ਤੋਂ ਆਸ਼ੀਰਵਾਦ ਲਓ, ਸਲੂਟ ਕਰੋ ਦਾਦੇ ਨੂੰ ਸਾਡੇ ਨੂੰ, ਪੈਰੀਂ ਪੂਰੀਂ ਹੱਥ ਲਾਓ ਜਾ ਕੇ ਉਹਦੇ, ਉਹ ਮੋਢਾ 'ਚ ਪਾਣੀ ਪਾਓ, ਜੜ੍ਹੀਂ ਤੇਲ ਨਹੀਂ ਪਾਉਣਾ ਕਿਸੇ ਨੇ, ਪਾਣੀ ਪਾਓ ਸਾਨੂੰ। ਤੇ ਜੜ੍ਹੀਂ ਤੇਲ ਪਾਉਣ ਵਾਲੇ ਜ਼ਿਆਦੇ ਆ ਪੁੱਤ।
ਵੇਖ ਲਾ, ਅੰਬ ਕੋਈ ਨਹੀਂ ਰਹਿ ਗਿਆ ਸਾਹਿਬ।
ਹੈਂ? ਅੰਬ? ਆਇਆ ਪੁੱਤ ਲੱਗ ਗਿਆ।
ਵੇਖ ਲਾ ਕੋਈ ਟਾਵਾਂ।
ਟਾਂਗੇ ਦੀ ਆਵਾਜ਼ ਵੀ ਰਿਕਾਰਡ ਕਰਿਆ ਕਰਨਾ। ਕੀ ਆਂਹਦੇ ਜੱਸਾ ਸਿੰਘ?
ਹਾਂ, ਟਾਵਾਂ ਕੋਈ ਅੰਬ ਰਹਿ।
ਆ ਜਾਓ, ਆ ਜਾਓ।
ਅੰਬ ਕਿੱਥੇ? ਅੰਬ ਕੋਈ ਨਹੀਂ ਰਹਿ ਗਿਆ।
ਆ ਲੈ ਪੁੱਤ, ਆ ਸਾਹਿਬ ਕਰੀ ਤੋਂ ਸਭ ਤਰੀਕੇ ਦਾ ਰੱਖ। ਇੱਥੇ ਰਿਕਾਰਡ ਕਰ ਪੁੱਤ, ਆਹ ਕਰ, ਸੱਪ ਰਿਕਾਰਡ ਕਰ। ਆਹ ਕਰ ਰਿਕਾਰਡ। ਆਹ ਫੜੀਏ ਸੱਪ ਤੇਰੀ। ਫੜੀਏ ਸੱਪ ਰਿਕਾਰਡ ਕਰ। ਐ ਇਸ ਤਰ੍ਹਾਂ ਸੱਪ, ਐ ਫੜੀ ਦੀ ਸੱਪ। ਐ ਵੈਰੀ ਗੁੱਡ। ਆਪੇ ਪੇਲਦਾ ਫਿਰਦਾ, ਮੈਂ ਥੋੜ੍ਹੀ ਕਰਨ ਦਿਆਂ ਨੂੰ। ਭਰਾਵਾ, ਆ ਫੜ ਇਹਨੂੰ ਰੱਖ, ਰੱਖ। ਮੈਨੂੰ ਉਹ ਆ ਗਏ ਚਾਚਾ ਜੀ ਆਪਣੇ, ਉਹਨਾਂ ਦੇ ਵਿਚਾਰ ਸੁਣ ਲੈਣ ਦੇ। ਲਓ ਜੀ, ਸਾਡੇ ਚਾਚਾ ਜੀ ਸਤਿਕਾਰਯੋਗ ਮਨਜੀਤ ਸਿੰਘ ਜੀ ਪਹੁੰਚ ਚੁੱਕੇ ਆ।
ਆ ਜਾਓ।
ਸਰਦਾਰ ਮਨਜੀਤ।